ਦੁਨੀਆ ਭਰ ਦੇ ਪੰਜਾਬੀਆਂ ਦੀ ਅਰਦਾਸਾਂ ਨੂੰ ਪਿਆ ਬੂਰ। ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਜਿੱਥੇ ਕਿਤੇ ਵੀ ਕਿਸੇ ਵੀ ਦੁਨੀਆ ਦੇ ਕੋਨੇ ਤੇ ਪੰਜਾਬੀ ਬੈਠਾ ਹੈ, ਜਦੋਂ ਇਹ ਬੇਨਤੀ ਕੀਤੀ ਗਈ Rajvir Jawanda ਦੀ ਮਾਤਾ ਹੋਣਾਂ ਵੱਲੋਂ, ਉਹਨਾਂ ਦੀ ਧਰਮ ਪਤਨੀ ਅਤੇ ਬੱਚਿਆਂ ਵੱਲੋਂ, ਪੰਜਾਬ ਦੇ ਸਾਰੇ ਗਾਇਕਾਂ ਵੱਲੋਂ, ਪੰਜਾਬ ਦੇ ਫਿਲਮੀ ਅਦਾਕਾਰਾਂ ਵੱਲੋਂ ਕਿ ਵੱਡੇ ਪੱਧਰ ਤੇ Rajvir Jawanda ਲਈ ਅਰਦਾਸਾਂ ਕੀਤੀਆਂ ਜਾਣ। 3 ਦਿਨ ਤੋਂ ਮੈਡੀਕਲ ਬੁਲੇਟਿਨ ਮੋਹਾਲੀ ਫੋਰਟਿਸ ਦੇ ਹਸਪੀਟਲ ਦੇ ਡਾਕਟਰਾਂ ਵੱਲੋਂ ਜਾਰੀ ਵੀ ਨਹੀਂ ਕੀਤਾ ਗਿਆ ਸੀ, ਕਿਉਂਕਿ ਉਹਨਾਂ ਨੇ ਕਿਹਾ ਕਿ ਬਾਡੀ ਦੇ ਵਿੱਚ ਸੁਧਾਰ ਨਹੀਂ ਹੋ ਰਿਹਾ, ਬੋਡੀ ਇਵੇਂ ਦੀ ਤਿਵੇਂ ਹੈ, ਕਿਉਂਕਿ ਅੱਜ ਲਗਭਗ Rajvir Jawanda ਨੂੰ 10 ਦਿਨ ਹੋ ਗਏ ਨੇ ਫੋਰਟਿਸ ਹਸਪੀਟਲ ਦੇ ਵਿੱਚ ਵੈਂਟੀਲੇਟਰ ਤੇ ਪਾਏ ਹੋਏ ਨੂੰ। ਲਾਈਫ ਸਪੋਰਟ ਮਸ਼ੀਨਾਂ ਤੇ ਨੇ, ਵੈਂਟੀਲੇਟਰ ਤੇ ਨੇ ਅਤੇ ਦਿਲ ਨੂੰ ਚਲਾਉਣ ਦੇ ਲਈ ਜਿਹੜੀ ਹੈ ਮੈਡੀਸਨ ਦਿੱਤੀ ਜਾ ਰਹੀ ਹੈ। ਇਸ ਕਰਕੇ 3 ਦਿਨਾਂ ਤੋਂ ਫੋਰਟਿਸ ਹਸਪੀਟਲ ਦੇ ਡਾਕਟਰਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ। ਰਾਜਵੀਰ ਨੂੰ ਚਾਹਣ ਵਾਲੇ, Rajvir Jawanda ਦੇ ਫੈਨ, Rajvir Jawanda ਦੇ ਹੱਕ ਵਿੱਚ ਪ੍ਰਾਰਥਨਾ ਕਰਨ ਵਾਲੇ ਸਾਰੇ ਹੀ ਲੋਕ ਟੈਨਸ਼ਨ ਦੇ ਵਿੱਚ ਸੀ। ਕੱਲ੍ਹ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਸਪੈਸ਼ਲ ਪਾਠ ਕਰਵਾਇਆ ਗਿਆ, ਸਪੈਸ਼ਲ ਜਿਹੜਾ ਹੈ ਅਰਦਾਸ ਕਰਵਾਈ ਗਈ। Rajvir Jawanda ਦੀ ਮਾਤਾ ਅਤੇ ਪੰਜਾਬ ਦੇ ਜਿੰਨੇ ਵੀ ਗਾਇਕ ਸੀ, ਉਹ ਸਪੈਸ਼ਲ ਤੌਰ ਤੇ ਉਹਨਾਂ ਨੇ ਅਰਦਾਸ ਕੀਤੀ Rajvir Jawanda ਵਾਸਤੇ ਅੰਬ ਸਾਹਿਬ ਗੁਰਦੁਆਰੇ ਤੋਂ। ਉਸ ਤੋਂ ਬਾਅਦ ਫਿਰ ਦੁਬਾਰਾ ਅਪੀਲ ਕੀਤੀ ਗਈ ਕਿ Rajvir Jawanda ਦੀ ਹਾਲਾਤ ਜਿਹੜੇ ਨੇ ਉਹ ਜਿਉਂ ਦੇ ਤਿਉਂ ਨੇ, ਉਹਨਾਂ ਦੀ ਬਾਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇੰਪਰੂਵਮੈਂਟ ਨਹੀਂ ਆਈ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆਈ ਹੈ, ਫੈਨ ਜਿਹੜੇ ਨੇ ਖੁਸ਼ ਹੋ ਗਏ ਨੇ। ਪਾਲ ਸਮਾਣੋ ਨੇ ਮੁਲਾਕਾਤ ਕੀਤੀ ਹੈ Rajvir Jawanda ਦੇ ਫੈਮਿਲੀ ਮੈਂਬਰਾਂ ਦੇ ਨਾਲ, ਉਹਨਾਂ ਦੀ ਮਾਤਾ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਬੱਚਿਆਂ ਦੇ ਨਾਲ। ਫੈਨਸ ਖੁਸ਼ ਹੋਏ ਨੇ। ਪਾਲ ਸਮਾਣੋ ਦਾ ਜਿਹੜਾ ਵੱਡਾ ਬਿਆਨ ਆਇਆ ਹੈ, ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪਿਛਲੇ 3 ਦਿਨਾਂ ਤੋਂ ਰਿਪੋਰਟ ਇਸ ਕਰਕੇ ਨਹੀਂ ਦਿੱਤੀ ਗਈ ਕਿਉਂਕਿ ਉਹਨਾਂ ਦੀ ਬਾਡੀ ਮੂਵਮੈਂਟ ਨਹੀਂ ਕਰ ਰਹੀ ਸੀ, ਕਿਉਂਕਿ ਦਿਮਾਗ ਨੂੰ ਆਕਸੀਜਨ ਜ਼ਰੂਰੀ ਹੈ। ਜੇਕਰ ਦਿਮਾਗ ਦੇ ਵਿੱਚ ਆਕਸੀਜਨ ਜਾਵੇਗੀ ਤਾਂ ਸਰੀਰ ਫਿਰ ਹੈ ਜਿਹੜਾ ਦਿਮਾਗ ਹੈ ਉਹ ਇੰਸਟਰਕਸ਼ਨ ਦੇਵੇਗਾ, ਬਾਡੀ ਦੇ ਵਿੱਚ ਹਿਲਜੁਲ ਹੋਵੇਗੀ, ਬਾਡੀ ਦੇ ਵਿੱਚ ਮੂਵਮੈਂਟ ਹੋਵੇਗੀ। ਪਾਲ ਸਮਾਣੋ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਭਾਈ ਇਹ ਬੜੀ ਗੁੱਡ news ਹੈ, ਖੁਸ਼ਖਬਰੀ ਹੈ ਦੁਨੀਆ ਭਰ ਦੇ ਪੰਜਾਬੀਆਂ ਵਾਸਤੇ, ਦੁਨੀਆ ਭਰ ਦੇ ਜਿਹੜੇ ਫੈਨ ਨੇ Rajvir Jawanda ਦੇ, ਜਿਹੜੇ ਕਾਫੀ ਲੰਮੇ ਸਮੇਂ ਤੋਂ ਧਰਮ ਤੋਂ ਉੱਪਰ ਉੱਠ ਕੇ ਅਰਦਾਸਾਂ ਕਰ ਰਹੇ ਨੇ, ਉਹਨਾਂ ਦੀਆਂ ਅਰਦਾਸਾਂ ਨੂੰ ਬੂਰ ਪੈ ਗਿਆ ਹੈ।
Rajvir Jawanda ਦੀ ਬਾਡੀ ਨੇ, Rajvir Jawanda ਦੇ ਸਰੀਰ ਨੇ ਹਿੱਲ ਜੁਲ ਸ਼ੁਰੂ ਕਰ ਦਿੱਤੀ ਹੈ। ਅੱਗੇ ਨਾਲੋਂ ਇੰਪਰੂਵਮੈਂਟ ਜਿਹੜੀ ਹੈ ਹੋ ਰਹੀ ਹੈ Rajvir Jawanda ਦੀ। ਉਹਨਾਂ ਨੇ ਕਿਹਾ ਕਿ ਪਿਛਲੇ 8 ਦਿਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਾਡੀ ਦੇ ਵਿੱਚ ਇੰਪਰੂਵਮੈਂਟ ਨਹੀਂ ਹੋ ਰਹੀ ਸੀ। ਇਸ ਕਰਕੇ ਮੋਹਾਲੀ ਫੋਰਟਿਸ ਹਸਪੀਟਲ ਦੇ ਡਾਕਟਰਾਂ ਵੱਲੋਂ ਜਿਹੜਾ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ, ਕਿਉਂਕਿ ਜਿਹੜੇ ਫੈਨ ਸੀ, ਜਿਹੜੇ ਮਾਤਾ ਸੀ, ਧਰਮ ਪਤਨੀ, ਬੱਚੇ, ਜਿਹੜੇ ਸਾਕ ਸੰਬੰਧੀ ਰਿਸ਼ਤੇਦਾਰ ਸੀ ਅਤੇ ਪੰਜਾਬੀ ਇੰਡਸਟਰੀ ਵੀ ਟੈਨਸ਼ਨ ਦੇ ਵਿੱਚ ਸੀ ਕਿ Rajvir Jawanda ਦਾ ਕੀ ਬਣੇਗਾ। ਹਾਲਾਂਕਿ ਲਾਈਫ ਸਪੋਰਟ ਮਸ਼ੀਨਾਂ ਤੇ ਨੇ, ਵੈਂਟੀਲੇਟਰ ਤੇ ਨੇ, ਦਿਲ ਉਹਨਾਂ ਦਾ ਦਵਾਈਆਂ ਦੇ ਨਾਲ ਕੰਮ ਕਰ ਰਿਹਾ ਹੈ, ਲੇਕਿਨ ਪਾਲ ਸੁਮਾਣੋ ਦਾ ਵੱਡਾ ਬਿਆਨ ਆਇਆ ਹੈ ਕਿ Rajvir Jawanda ਦੀ ਮਾਤਾ ਅਤੇ ਉਹਨਾਂ ਦੀ ਧਰਮ ਪਤਨੀ ਦੇ ਨਾਲ ਜਦੋਂ ਮਿਲੇ ਪਾਲ ਸੁਮਾਣੋ ਵਾਲੇ, ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਬਾਡੀ ਨੇ ਮੂਵਮੈਂਟ, ਯਾਨੀ ਕਿ ਥੋੜੀ ਬਹੁਤੀ ਹਿੱਲ ਜੁਲ ਕਰਨੀ ਸ਼ੁਰੂ ਕਰ ਦਿੱਤੀ ਹੈ। ਜਿਵੇਂ ਹੀ ਫੈਨਸ ਨੂੰ ਪਤਾ ਲੱਗਿਆ, ਸਾਰੇ ਖੁਸ਼ ਹੋਏ ਅਤੇ ਫਿਰ ਦੁਬਾਰਾ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਫਿਰ ਦੁਬਾਰਾ ਪੋਸਟ ਪਾ ਕੇ ਸੋਸ਼ਲ ਮੀਡੀਆ ਤੇ ਕਿਹਾ ਗਿਆ ਹੈ ਗੁਰਦੁਆਰਾ ਅੰਬ ਸਾਹਿਬ ਤੋਂ ਕਿ ਲਗਾਤਾਰ ਪ੍ਰਾਰਥਨਾਵਾਂ ਦੇ ਵਿੱਚ, ਦੁਆਵਾਂ ਦੇ ਵਿੱਚ, ਅਰਦਾਸਾਂ ਦੇ ਵਿੱਚ Rajvir Jawanda ਨੂੰ ਜਿਹੜਾ ਹੈ ਯਾਦ ਰੱਖਿਆ ਜਾਵੇ, ਉਹਦੀ ਲੰਮੀ ਉਮਰ ਦੀ ਅਰਦਾਸ ਕੀਤੀ ਜਾਵੇ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ Rajvir Jawanda ਵਾਸਤੇ ਅਰਦਾਸ ਕਰਦੇ ਹਾਂ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਜਲਦੀ ਤੋਂ ਜਲਦੀ ਸਿਹਤਮੰਦ ਹੋਣ, ਕਿਉਂਕਿ ਉਹਨਾਂ ਦੀ ਲੋੜ ਹੈ ਉਹਨਾਂ ਦੀ ਮਾਤਾ ਨੂੰ, ਧਰਮ ਪਤਨੀ ਨੂੰ, ਬੱਚਿਆਂ ਨੂੰ ਅਤੇ ਫਿਰ ਸਭ ਤੋਂ ਵੱਡੀ ਲੋੜ ਹੈ ਪੰਜਾਬੀ ਅਤੇ ਪੰਜਾਬੀਆਂ ਨੂੰ ਅਤੇ ਦੁਨੀਆ ਭਰ ਦੇ ਪੰਜਾਬੀਆਂ ਨੂੰ, ਕਿਉਂਕਿ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਹਰ ਗੁਰਦੁਆਰੇ, ਹਰ ਮੰਦਰ, ਹਰ ਗਿਰਜਾ ਘਰ, ਹਰ ਮਸਜਿਦ ਦੇ ਵਿੱਚੋਂ ਦੁਆ ਕੀਤੀ ਗਈ ਹੈ ਭਾਈ Rajvir Jawanda ਵਾਸਤੇ। ਗਾਇਕ Rajvir Jawanda ਕਦੋਂ ਠੀਕ ਹੋਣਗੇ, ਸਾਡੇ ਨਾਲ ਜੁੜੇ ਰਹੋ। ਲੇਕਿਨ ਪਾਲ ਸੁਮਾਣੋ ਦਾ ਵੱਡਾ ਬਿਆਨ ਆਇਆ ਹੈ ਕਿ Rajvir Jawanda ਦੀ ਬਾਡੀ ਪੱਕੇ ਤੌਰ ਤੇ ਮੂਵਮੈਂਟ ਕਰਨ ਲੱਗ ਪਈ ਹੈ। ਇਹ ਪੋਜ਼ਿਟਿਵ ਸੁਨੇਹਾ ਜਿਹੜਾ ਹੈ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਪਾਲ ਸੁਮਾਣੋ ਨੇ ਦਿੱਤਾ ਹੈ, ਕਿਉਂਕਿ ਪਾਲ ਸੁਮਾਣੋ ਵੀ ਜਿਹੜੇ ਨੇ ਉਹ ਬੜੇ ਵੱਡੇ ਫੈਨ ਨੇ Rajvir Jawanda ਦੇ। ਇਸ ਕਰਕੇ ਸਪੈਸ਼ਲ ਆਪਣੀ ਫੈਮਿਲੀ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ Rajvir Jawanda ਦੇ ਮਾਤਾ, ਧਰਮ ਪਤਨੀ, ਬੱਚਿਆਂ ਅਤੇ ਰਿਸ਼ਤੇਦਾਰਾਂ ਦੇ ਨਾਲ। ਉਹਨਾਂ ਨੇ ਕਿਹਾ ਕਿ ਮਾਤਾ ਜੀ ਕਹਿ ਰਹੇ ਨੇ ਕਿ ਉਹਨਾਂ ਦੇ ਸਰੀਰ ਦੇ ਵਿੱਚ ਮੂਵਮੈਂਟ ਹੋਣੀ ਸ਼ੁਰੂ ਹੋ ਗਈ ਹੈ। ਧੰਨਵਾਦ।